Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਗੱਲ ਧੱਕੇ ਦੀ ਕਰਦੇ ਆ, ਕਾਂਗਰਸ ਕਹਿੰਦੀ ਸਾਡੇ ਨਾਲ ਧੱਕਾ ਹੋਇਆ, ਆਮ ਆਦਮੀ ਪਾਰਟੀ ਕਹਿੰਦੀ ਸਾਡੇ ਨਾਲ ਧੱਕਾ ਹੋਇਆ।
ਅਸਲ ਜਿਹੜਾ ਧੱਕਾ ਜੀਰੇ ਹਲਕੇ ਦੇ ਵਿੱਚ ਹੋਇਆ ਸੀਗਾ, 2017 ਦੇ ਦਸੰਬਰ ਚੋਣਾਂ ਵਿੱਚ ਮੱਲਾਂ ਵਾਲੇ ਜਦੋਂ ਚੋਣ ਹੋਣੀ ਸੀਗੀ ਜੀ, ਉੱਥੇ ਸਾਡੇ ਅਕਾਲੀ ਦਲ ਦੇ ਵਰਕਰਾਂ ਨਾਲ ਧੱਕਾ ਹੋਇਆ ਸੀ। ਉਹਨਾਂ ਦੀਆਂ ਗੱਡੀਆਂ ਭੰਨੀਆਂ ਗਈਆਂ, ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ। ਇਹੀ ਪ੍ਰਸ਼ਾਸਨ ਉਦੋਂ ਸੀਗਾ ਜਿਹੜਾ ਉਦੋਂ ਮੌਜੂਦਾ ਜਿਹੜਾ ਐਮਐਲਏ ਸੀ ਕੁਲਬੀਰ ਸਿੰਘ ਜੀਰਾ, ਉਹਦੀ ਪਿੱਠ ਤੇ ਖੜਾ ਸੀਗਾ। ਔਰ ਉਸ ਸਮੇਂ ਸਾਡੇ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਔਰ ਸਮੁੱਚੀ ਟੀਮ ਨੂੰ ਹਰੀਕੇ ਨਹਿਰਾਂ ਦੇ ਉੱਪਰ 3 ਦਿਨ ਲਗਾਤਾਰ ਧਰਨਾ ਲਾਉਣਾ ਪਿਆ। ਔਰ ਸਾਡੇ ਉਹਨਾਂ ਦੇ ਪ੍ਰਧਾਨ ਜੀ, ਉਹਨਾਂ ਦੇ ਵੀ ਪਰਚੇ ਦਰਜ ਹੋਏ, ਆਮ ਵਰਕਰਾਂ ਦੇ ਵੀ ਪਰਚੇ ਦਰਜ ਹੋਏ। ਔਰ ਪਰਚੇ ਦੇ ਵਿੱਚ ਅੱਜ ਤੱਕ ਵੀ ਉਹ ਜੀਰੇ ਤਹਿਸੀਲ ਚ ਆ ਕੇ ਸੁਖਬੀਰ ਬਾਦਲ ਜੀ, ਵਿਕਰਮ ਮਜੀਠੀਆ ਜੀ ਤਰੀਕਾਂ ਭੁਗਤਦੇ ਰਹੇ ਆ।
ਹੀਰੋ ਸਾਹਿਬ, ਗੱਲ ਕਰੀਏ ਅਕਾਲੀ ਦਲ ਦੀ, ਤੇ ਅਕਾਲੀ ਦਲ ਕਹਿੰਦਾ ਸਾਡੇ ਨਾਲ ਧੱਕਾ ਹੋਇਆ, ਕਾਂਗਰਸ ਕਹਿੰਦੀ ਸਾਡੇ ਨਾਲ ਧੱਕਾ ਹੋਇਆ, ਆਮ ਆਦਮੀ ਪਾਰਟੀ ਕਹਿੰਦੀ ਸਾਡੇ ਨਾਲ ਧੱਕਾ ਹੋਇਆ ਵਾ। ਕੀ ਲੱਗਦਾ?
ਕਿਉਂਕਿ ਅਸਲ ਧੱਕਾ ਜਿਹੜਾ 2017 ਤੋਂ ਲੈ ਕੇ 2022 ਤੱਕ ਸੀਗਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨਾਲ ਧੱਕਾ ਹੋਇਆ ਸੀ। ਪੰਚਾਇਤੀ ਚੋਣਾਂ ਜਿਹੜੀਆਂ ਲੁੱਟੀਆਂ ਗਈਆਂ ਸੀ, 150-150 ਦੇ ਵਿੱਚ ਧੱਕੇ ਨਾਲ ਸਰਪੰਚ ਬਣਾਏ ਗਏ ਸੀ। ਜਿਹੜੀਆਂ ਸਾਡੀਆਂ ਅਕਾਲੀ ਦਲ ਦੇ ਵੀਰਾਂ ਦੀਆਂ ਪੱਗਾਂ ਲੱਥੀਆਂ, ਉਹਨਾਂ ਨੂੰ ਡਾਂਗ ਰੋੜੇ ਮਾਰੇ ਗਏ, ਉਹਨਾਂ ਦੀਆਂ ਫਾਈਲਾਂ ਖੋਹ ਕੇ ਪਾੜੀਆਂ ਗਈਆਂ। ਸ਼੍ਰੋਮਣੀ ਅਕਾਲੀ ਦਲ ਨਾਲ ਧੱਕਾ ਹੋਇਆ। ਆਮ ਆਦਮੀ ਪਾਰਟੀ ਦਾ ਉਦੋਂ ਹੋਂਦ ਹੀ ਨਹੀਂ ਸੀ। ਜਿਹੜਾ ਅੱਜ ਮੌਜੂਦਾ ਵਿਧਾਇਕ ਦਾ ਬੇਟਾ ਲਿਖਦਾ ਕਿ ਭਾਜੀਆਂ ਮੋੜਾਂਗੇ, ਇਹਨਾਂ ਦਾ ਤਾਂ ਕੋਈ ਉਦੋਂ ਵਜੂਦ ਹੀ ਹੈ ਨਹੀਂ ਸੀਗਾ। ਨਾ ਹੀ ਕਿਸੇ ਕਮੇਟੀ ਦੇ ਇਲੈਕਸ਼ਨ 'ਚ ਸੀਗੇ, ਨਾ ਕਿਸੇ ਸਰਪੰਚੀ ਦੇ ਇਲੈਕਸ਼ਨ ਸੀਗੇ, ਨਾ ਹੀ ਇਹ ਉਹਦੇ ਪਾਰਟੀ ਕਿਸੇ ਇਲੈਕਸ਼ਨ ਦੇ ਵਿੱਚ ਸੀ। ਜਿੰਨਾ ਧੱਕਾ ਹੋਇਆ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰਾਂ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਧੱਕਾ ਕੀਤਾ ਕਾਂਗਰਸ ਨੇ। ਭਾਜੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਮੋੜਨੀ ਸੀ।
ਜੀ ਹਾਂ, ਜਿਵੇਂ ਵਿਧਾਇਕ ਹੈ, ਵਿਧਾਇਕ ਦਾ ਬੇਟਾ ਰੋਹਬ ਚਲਾਉਂਦਾ ਵਾ ਦੂਸਰਿਆਂ ਤੇ, ਤੇ ਕੀ ਲੱਗਦਾ ਕਿ ਐਮਐਲਏ ਦੀ ਫਿਰ ਪਾਵਰ ਘੱਟ ਹੈ ਤੇ ਉਹਦੇ ਬੇਟੇ ਦੀ ਜ਼ਿਆਦਾ ਹੋਈ?
ਕਿਉਂਕਿ ਸੱਤਾ ਦੇ ਨਸ਼ੇ ਦੇ ਵਿੱਚ ਨੌਜਵਾਨ ਬੱਚਾ ਹੈ, ਗਰਮ ਖੂਨ ਹੈ, ਉਹ ਆਪਦੇ ਸੰਸਕਾਰ ਜਾਂ ਆਪਦੇ ਪਿਤਾ ਦੀ ਜਿਹੜੀ ਨਰਮਾਈ ਸੀ ਉਹਨੂੰ ਭੁੱਲ ਚੁੱਕਾ ਹੈ। ਉਹ ਸੱਤਾ ਦੇ ਹੰਕਾਰ ਦੇ ਵਿੱਚ ਹੀ ਇਹੋ ਜਿਹੀ ਬਿਆਨਬਾਜ਼ੀ ਕਰ ਰਿਹਾ, ਜਿਹੜੀ ਕਿ ਬਹੁਤ ਮੰਦਭਾਗੀ ਹੈ ਜੀ। ਆਉਣ ਵਾਲੇ ਸਮੇਂ ਵਾਸਤੇ ਵੀ ਲੋਕਾਂ ਦੇ ਵਿੱਚ ਇਹ ਕੋਈ ਚੰਗੀ ਪਰਤ ਨਹੀਂ ਹੈ, ਕਿਉਂਕਿ ਜ਼ਿੰਮੇਵਾਰ ਜਿਹੜਾ ਲੋਕਾਂ ਨੇ ਐਮਐਲਏ ਬਣਾਇਆ, ਉਹ ਨਰੇਸ਼ ਕਟਾਰੀਆ ਨੂੰ ਬਣਾਇਆ, ਨਾ ਕਿ ਸ਼ੰਕਰ ਕਟਾਰੀਆ ਨੂੰ। ਕੋਈ ਉਹਦਾ ਅਧਿਕਾਰ ਨਹੀਂ ਜਾ ਕੇ ਕਿਸੇ ਦਫ਼ਤਰਾਂ ਦੇ ਵਿੱਚ ਅਫਸਰਾਂ ਦੀਆਂ ਕੁਰਸੀਆਂ ਤੇ ਬੈਠ ਕੇ ਮੀਟਿੰਗਾਂ ਲੈਣ ਦਾ ਜਾਂ ਕਿਸੇ ਅਫਸਰਾਂ ਨੂੰ ਰੋਹਬ ਚਲਾਉਣ ਦਾ। ਇਹ ਅਧਿਕਾਰ ਸਿਰਫ ਲੋਕਾਂ ਨੇ ਡੈਮੋਕ੍ਰੇਸੀ ਰਾਹੀਂ, ਲੋਕਤੰਤਰ ਦੇ ਰਾਹੀਂ ਨਰੇਸ਼ ਕਟਾਰੀਆ ਨੂੰ ਵੋਟ ਪਾ ਕੇ ਉਹਨੂੰ ਐਮਐਲਏ ਬਣਾਇਆ, ਉਹਦੇ ਪਰਿਵਾਰ ਦੇ ਕਿਸੇ ਹੋਰ ਮੈਂਬਰ ਨੂੰ।